ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਕਿਹੜੇ ਪਿੰਡ, ਸ਼ਹਿਰ, ਏਰੀਏ ਤੋਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ। ਅੱਜ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਸੰਬੰਧੀ। ਇੱਕ ਵਾਰ ਫਿਰ ਬਾਰ-ਬਾਰ ਆ ਜਿਹੜਾ ਉਹ ਬਚ ਚੁੱਕੇ ਹੈ ਟਰੰਪ। ਇਸ ਵਾਰ ਜੋ ਉਹਨਾਂ ਦੀ ਜਾਨ ਬਚੀ ਹੈ, ਇੱਕ ਵੱਡੇ ਹਾਦਸੇ ਦੇ ਦੌਰਾਨ ਉਹਨਾਂ ਦੀ ਜਾਨ ਬਚੀ ਹੈ। ਸੋ ਕੀ ਹੈ ਪੂਰੀ ਅਪਡੇਟ, ਤੁਹਾਡੇ ਨਾਲ ਇਸ ਵੀਡੀਓ 'ਚ ਸਾਂਝੀ ਕਰਾਂਗੇ। ਬਾਲ-ਬਾਲ ਬਚੇ ਹੈ ਰਾਸ਼ਟਰਪਤੀ ਟਰੰਪ। ਟਰੰਪ ਦਾ ਜਹਾਜ਼ ਲੰਡਨ ਵੱਲ ਉੱਡ ਰਿਹਾ ਸੀ ਜਦੋਂ ਸਪਿਰਿਟ ਏਅਰਲਾਈਨਸ ਦੀ ਫਲਾਈਟ 1300 ਬਹੁਤ ਨੇੜੇ ਆ ਚੁੱਕੀ ਸੀ। ਦੋਵੇਂ ਜਹਾਜ਼ ਲੌਂਗ ਆਈਲੈਂਡ ਦੇ ਉੱਪਰ ਇੱਕੋ ਉਚਾਈ ਦੇ ਉੱਪਰ ਉੱਡ ਰਹੇ ਸਨ, ਜਿਸ ਦੇ ਕਾਰਨ ਦੋਨਾਂ ਜਹਾਜ਼ਾਂ ਦੇ ਵਿਚਕਾਰ ਵੱਡੀ ਟੱਕਰ ਹੋਣ ਦੀ ਸੰਭਾਵਨਾ ਸਾਫ਼ ਹੋ ਚੁੱਕੀ ਸੀ। ਰਿਪੋਰਟ ਦੇ ਮੁਤਾਬਕ ਟਰੰਪ ਦੇ ਪਾਇਲਟ ਨੇ ਤੁਰੰਤ ਚੇਤਾਵਨੀ ਦਿੱਤੀ ਅਤੇ ਸਪਿਰਿਟ ਜਹਾਜ਼ ਦੇ ਰਸਤਾ ਬਦਲਣ ਨੂੰ ਕਿਹਾ, ਜਿਸ ਦੇ ਬਾਅਦ ਰਡਾਰ ਡੇਟਾ ਦੇ ਅਨੁਸਾਰ ਦੋਹਾਂ ਜਹਾਜ਼ਾਂ ਦੇ ਵਿਚਕਾਰ ਕਰੀਬ 11 ਮੀਲ ਦੀ ਦੂਰੀ ਹੀ ਬਾਕੀ ਰਹਿ ਗਈ ਸੀ ਅਤੇ ਇਹ ਹਾਦਸਾ ਬਹੁਤ ਨਜ਼ਦੀਕੀ ਤੇ ਹੋਣ ਵਾਲਾ ਸੀ। ਸੋਸ਼ਲ ਮੀਡੀਆ ਦੇ ਉੱਪਰ ਇਸ ਦੀ ਕਾਫੀ ਜ਼ਿਆਦਾ ਹੁਣ ਚਰਚਾ ਛਿੜੀ ਹੋਈ ਹੈ। ਇਸ ਘਟਨਾ ਦੇ ਬਾਅਦ ਵੀ ਟਰੰਪ ਸੁਰੱਖਿਅਤ ਤਰੀਕੇ ਦੇ ਨਾਲ ਲੰਡਨ ਪਹੁੰਚ ਗਏ। ਉਹਨਾਂ ਨੇ ਵਿੰਡਸਰ ਕੈਸਲ ਦੇ ਨਾਲ ਕਿੰਗ ਚਾਰਲਸ ਦੇ ਵਿੱਚ ਨਾਲ ਮੁਲਾਕਾਤ ਜਿਹੜੀ ਉਹ ਕੀਤੀ ਹੈ ਕੈਸਲ ਦੇ ਵਿੱਚ, ਔਰ ਨਾਲ ਹੀ ਇਸੇ ਦੌਰੇ ਦੇ ਦੌਰਾਨ 1600 ਤੋਂ ਵੱਧ ਪੁਲਿਸ ਅਧਿਕਾਰੀ ਸੁਰੱਖਿਆ ਤਾਇਨਾਤ ਵੀ ਕੀਤੇ ਗਏ ਸਨ ਅਤੇ ਵਿਰੋਧੀ ਧਿਰ ਦੇ ਵੱਲੋਂ ਪ੍ਰਦਰਸ਼ਨ ਵੀ ਇੱਥੇ ਕੀਤੇ ਗਏ ਸਨ। ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਇੱਥੇ ਇਸ ਦੌਰੇ ਦੇ ਨਾਲ ਦੋਹਾਂ ਦੇਸ਼ਾਂ ਦੇ ਚੰਗੇ ਰਿਸ਼ਤੇ ਮਜ਼ਬੂਤ ਹੋਣ ਦੀ ਗੱਲ ਕਹੀ ਹੈ। ਆਰਥਿਕ ਸਹਿਯੋਗ, ਅਰਬਾਂ ਡਾਲਰ ਦੇ ਨਿਵੇਸ਼, ਵਪਾਰਕ ਟ੍ਰੈਫਿਕ ਅਤੇ ਯੂਕਰੇਨ ਸੰਕਟ ਤੇ ਵੀ ਨਵੀਂ ਚਰਚਾ ਜਿਹੜੀ ਇਸ ਦੌਰੇ ਦੇ ਦੌਰਾਨ ਹੋਵੇਗੀ। ਇੱਕ ਵਾਰ ਫਿਰ ਮਸਾਂ ਬਚੀ ਹੈ ਟਰੰਪ ਦੀ ਜਾਨ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਟਰੰਪ ਦੇ ਉੱਪਰ ਚੁਣਾਵੀ ਦੌਰ ਦੇ ਦੌਰਾਨ ਇੱਕ ਹਮਲਾ ਹੋਇਆ ਸੀ, ਜਿਸ ਦੇ ਸਮੇਂ ਉਹਨਾਂ ਦੇ ਕੰਨ ਕੋਲ ਦੀ ਗੋਲੀ ਲੰਘ ਗਈ ਸੀ ਅਤੇ ਬਾਲ-ਬਾਲ ਉਦੋਂ ਵੀ ਉਹ ਬਚ ਗਏ ਸਨ ਤੇ ਹੁਣ ਇਸ ਵਾਰ ਫਲਾਈਟ ਹਾਦਸੇ ਦੇ ਹੁੰਦੇ ਹੁੰਦੇ ਬਚਾਅ ਹੋਇਆ ਹੈ। ਇਹ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਸੀ। ਦੇਸ਼ ਦੁਨੀਆ ਦੀ, ਪੰਜਾਬ ਦੀ, ਮੁਲਾਜ਼ਮਾਂ ਦੀ ਹਰ ਛੋਟੀ ਵੱਡੀ ਖਬਰ ਤੁਹਾਡੇ ਨਾਲ ਲਗਾਤਾਰ ਸਾਂਝੀ ਕਰਦੇ ਰਹਿੰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ। ਕਿਹੜੇ ਪਿੰਡ, ਸ਼ਹਿਰ, ਏਰੀਏ ਤੋਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੱਡੀ ਛੋਟੀ ਖਬਰ ਦੇ ਨਾਲ। ਧੰਨਵਾਦ।